ਛੱਬੀ ਜਨਵਰੀ ਨੂੰ ਡਾਕਟਰ ਭੀਮ ਰਾਓ ਅੰਬੇਦਕਰ ਬਾਬਾ ਸਾਹਿਬ ਦੀ ਮੂਰਤੀ ਨੂੰ ਤੋੜ ਦਿੱਤਾ ਜਾਂਦਾ। ਤੋੜਿਆ ਨਹੀਂ ਜਾਂਦਾ, ਜਾਣੀ ਉਹਨੂੰ ਕੋਈ ਇੱਕ ਮੁੰਡਾ ਉੱਪਰ ਚੜ੍ਹਦਾ ਉਹਦੇ ਤੇ, ਉਹਨੂੰ ਹਥੌੜੇ ਲੈ ਕੇ ਉਹਨੂੰ ਤੋੜਨ ਦਾ ਯਤਨ ਕਰਦਾ ਤੇ ਥੱਲੇ ਉਹਦੇ ਅੱਗ ਲਾ ਦਿੱਤੀ ਜਾਂਦੀ ਆ। ਚਲੋ, ਨਾਲ ਦੀ ਨਾਲ ਜਦੋਂ ਇਹ ਘਟਨਾ ਵਾਪਰਦੀ ਆ, ਉਹ ਨੌਜਵਾਨ ਵੀ ਇੱਕ ਐਸਸੀ ਪਰਿਵਾਰ ਚੋਂ ਸੀਗਾ। ਉਹ ਜਦੋਂ ਪੁਲਿਸ ਦਾ ਪੁਲਿਸ ਦੀ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਸਾਹਮਣੇ ਆਈ ਆ ਕਿ ਉਹ ਐਸਸੀ ਪਰਿਵਾਰ ਦੇ ਵਿੱਚੋਂ ਨੌਜਵਾਨ ਸੀਗਾ ਜਿਹੜਾ ਬੱਚਾ, ਜਿਹੜੇ ਨੌਜਵਾਨ ਨੇ ਉਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਤੇ ਨਾਲ ਦੀ ਨਾਲ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਦੇ ਉੱਤੇ ਇੱਕ ਖਬਰ, ਅਖਬਾਰਾਂ ਨਹੀਂ, ਮਾਫ ਕਰਨਾ, ਸੋਸ਼ਲ ਮੀਡੀਆ ਦੇ ਉੱਤੇ, ਚੈਨਲਾਂ ਦੇ ਉੱਤੇ ਇੱਕ ਖਬਰ ਚੱਲਦੀ ਆ ਕਿ ਇੱਕ ਸਰਦਾਰ ਨੌਜਵਾਨ ਨੇ ਡਾਕਟਰ ਭੀਮ ਰਾਓ ਅੰਬੇਦਕਰ ਦੀ ਮੂਰਤੀ ਨੂੰ ਤੋੜਨ ਦਾ ਯਤਨ ਕੀਤਾ। ਤੇ ਨਾਲ ਦੀ ਨਾਲ ਜਿਹੜਾ ਬੀਜੇਪੀ ਦਾ ਸਾਬਕਾ ਪ੍ਰਧਾਨ ਵੀ ਰਿਹਾ ਪਾਸਲਾ, ਉਹਦਾ ਬਿਆਨ ਆਉਂਦਾ ਹੈ ਕਿ ਜੀ ਇਸ ਮਸਲੇ ਨੂੰ ਲੈ ਕੇ ਸ਼੍ਰੋਮਣੀ ਕਮੇਟੀ ਤੇ ਅਕਾਲ ਤਖਤ ਸਾਹਿਬ ਇਹਦੇ ਬਾਰੇ ਆਪਣਾ ਸਪਸ਼ਟੀਕਰਨ ਦੇਣ। ਜਦੋਂ ਕਿ ਜਿਹੜੀ ਗੱਲ ਕਰ ਰਹੇ ਹਾਂ, ਦਰਬਾਰ ਸਾਹਿਬ ਤੋਂ ਕਰੀਬ ਕਰੀਬ ਕਿਲੋ, ਸਵਾ ਕਿਲੋਮੀਟਰ, ਡੇਢ ਕਿਲੋਮੀਟਰ ਦੀ ਦੂਰੀ ਤੇ ਬਾਬਾ ਸਾਹਿਬ ਦਾ ਬੁੱਤ ਜਿਹੜਾ ਉਹ ਲੱਗਿਆ ਬਸ। ਹੁਣ ਇਹਦੇ ਪਿੱਛੇ ਤੁਸੀਂ ਆਪ ਹੀ ਇਸ ਸਾਜ਼ਿਸ਼ ਨੂੰ ਸਮਝ ਲਓ ਵੀ ਇਹਦੇ ਪਿੱਛੇ ਕਿਹੜੀ ਸਾਜ਼ਿਸ਼ ਕੰਮ ਕਰ ਰਹੀ ਆ। ਜੋ ਅੱਗ ਲਾਉਣ ਦੀ ਕੋਸ਼ਿਸ਼ ਪੰਜਾਬ 'ਚ ਕੀਤੀ ਜਾ ਰਹੀ ਆ, ਜੋ ਪੰਜਾਬ ਦੇ ਭਾਈਚਾਰੇ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਪਿੱਛੇ ਕਿਹੜੀਆਂ ਤਾਕਤਾਂ ਕੰਮ ਕਰਦੀਆਂ ਨੇ। ਅੱਜ ਪੰਜਾਬ ਬੰਦ ਦਾ ਸੱਦਾ ਵੱਖ-ਵੱਖ ਜਥੇਬੰਦੀਆਂ ਵੱਲੋਂ ਦਿੱਤਾ ਗਿਆ। ਅਸੀਂ ਪੂਰਨ ਤੌਰ ਦੇ ਉੱਤੇ ਉਹਦਾ ਸਮਰਥਨ ਕਰਦੇ ਹਾਂ ਕਿ ਪੂਰਨ ਤੌਰ ਤੇ ਅੱਜ ਪੰਜ ਜ਼ਿਲ੍ਹੇ ਨਹੀਂ ਬੰਦ ਹੋਣੇ ਚਾਹੀਦੇ ਸੀ, ਪੂਰਾ ਪੰਜਾਬ ਬੰਦ ਹੋਣਾ ਚਾਹੀਦਾ ਸੀ। ਸਾਪਲਾ, ਪਾਸਲਾ ਨਹੀਂ, ਸਾਪਲਾ ਕੋਈ, ਹਾਂ, ਇੱਕ ਨੌਜਵਾਨ ਲਿਖਦਾ ਵੀ ਸਾਂਪਲਾ, ਵਿਜੇ ਕੁਮਾਰ ਸਾਂਪਲਾ ਸ਼ਾਇਦ ਉਹਦਾ ਨਾਂ ਕੋਈ ਇਸ ਤਰ੍ਹਾਂ ਦਾ ਹੀ, ਬੀਜੇਪੀ ਦਾ ਪ੍ਰਧਾਨ ਵੀ ਰਿਹਾ, ਸ਼ਾਇਦ ਐਸਸੀ ਕਮਿਸ਼ਨ ਦਾ ਚੇਅਰਮੈਨ ਵੀ ਰਿਹਾ ਉਹ, ਉਹਦਾ ਬਿਆਨ ਹੁੰਦਾ। ਤਾਂ ਸੋਸ਼ਲ ਮੀਡੀਆ ਤੇ ਚੈਨਲਾਂ ਤੇ ਖਬਰਾਂ ਵਾਇਰਲ ਹੋਣੀਆਂ ਵੀ ਇੱਕ ਸਰਦਾਰ ਨੇ ਬੁੱਤ ਤੋੜਨ ਦੀ ਕੋਸ਼ਿਸ਼ ਕੀਤੀ, ਸਰਦਾਰ ਮੁੰਡੇ ਨੇ, ਜਿਹੜਾ ਮੋਨਾ ਘੋਨਾ ਪਰ ਉਹਦੇ ਸਿਰ ਤੇ ਦਸਤਾਰ ਬੰਨ੍ਹੀ ਵੀ ਸੀ। ਸਾਂਪਲਾ ਜਿਹੜਾ ਹੈਗਾ ਉਹਦਾ ਬਿਆਨ ਆਉਣਾ ਕਿ ਇਹਦੇ ਬਾਰੇ ਅਕਾਲ ਤਖਤ ਸਾਹਿਬ ਜਵਾਬ ਦੇਵੇ, ਸ਼੍ਰੋਮਣੀ ਕਮੇਟੀ ਜਵਾਬ ਦੇਵੇ। ਜਾਣੇ ਪੰਜਾਬ ਦੇ ਅੰਦਰ ਜਿਹੜਾ ਸਾਡਾ ਇੱਕ ਐਸਸੀ ਤੇ ਜਨਰਲ ਜਿਹੜਾ ਭਾਈਚਾਰਾ ਸਾਡੇ ਦੋਨਾਂ ਫਿਰਕਿਆਂ ਦੇ ਵਿੱਚ, ਉਹਨੂੰ ਕਿਵੇਂ ਲਾਂਬੂ ਲਾਉਣਾ ਹੈ, ਇਹਦਾ ਪੂਰਾ ਯਤਨ ਕੀਤਾ ਗਿਆ, ਪੂਰੀ ਰਾਜਨੀਤੀ ਜਿਹੜੀ ਹੋਣੀ ਸ਼ੁਰੂ ਹੋ ਗਈ।
ਕੀ ਇਸ ਮਸਲੇ ਦੀ ਜਾਂਚ ਨਹੀਂ ਹੋਣੀ ਚਾਹੀਦੀ ਡੂੰਘਾਈ ਦੇ ਨਾਲ ਕਿ ਜਿਹੜਾ ਉਹ ਬੰਦਾ, ਹੁਣ ਆਮ ਤੌਰ ਤੇ ਆਪਾਂ ਦੇਖਦੇ ਹਾਂ ਜਦੋਂ ਕੋਈ ਬੇਅਦਬੀ ਹੁੰਦੀ ਹੈ, ਕੋਈ ਗੁਰੂ ਗ੍ਰੰਥ ਸਾਹਿਬ ਦੇ ਅੰਗ ਪਾੜਨ ਆਉਂਦਾ, ਕੋਈ ਗੁਰੂ ਘਰ 'ਚ ਵੜ ਜਾਂਦਾ, ਉਹਨੂੰ ਮੰਦਬੁੱਧੀ ਕਹਿ ਦਿੱਤਾ ਜਾਂਦਾ, ਉਹਦਾ ਦਿਮਾਗ 'ਚ ਕਹਿੰਦਾ ਲੋਡ ਪਿਆ ਵਾ ਸੀ, ਉਹਨੂੰ ਪਤਾ ਨਹੀਂ ਸੀ, ਐਂ ਕਹਿ ਕੇ ਗੱਲ ਨੂੰ ਟਾਲ ਦਿੱਤਾ ਜਾਂਦਾ। ਜਿਵੇਂ ਪਿੱਛੇ ਜਿਹੇ ਇੱਕ ਘਟਨਾ ਹੋਈ ਸੀਗੀ ਦਰਬਾਰ ਸਾਹਿਬ ਦੇ ਵਿੱਚ ਤੇ ਇੱਕ ਉਹ ਆ ਗਿਆ ਸੀ, ਕੋਈ ਬੰਦਾ ਵੜ ਗਿਆ ਸੀਗਾ, ਸ਼ਾਇਦ ਉਹਨੂੰ ਮਾਰ ਦਿੱਤਾ ਗਿਆ ਸੀ, ਉਹਦਾ ਪਤਾ ਨਹੀਂ ਲੱਗਿਆ ਉਹ ਕਿੱਥੋਂ ਸੀ, ਉਹ ਕੌਣ ਸੀ, ਉਹਦਾ ਕਿਹੜਾ ਪਿੰਡ ਆ, ਕੀ ਨਾਂ, ਸਭ ਕੁਝ ਠੱਪ ਕਰ ਦਿੱਤਾ ਗਿਆ। ਇਹਦੇ ਨਾਲ ਵੀ ਸ਼ਾਇਦ ਐਂ ਹੋਣਾ, ਉਹ ਮੰਦਬੁੱਧੀ ਕਹਿ ਦੇਣਗੇ। ਮੰਦਬੁੱਧੀ ਸੀ ਤਾਂ ਉਹ ਕਿਸੇ ਟਰੱਕ ਥੱਲੇ ਨਹੀਂ ਆ ਗਿਆ, ਕਿੱਥੋਂ ਚੱਲ ਕੇ ਆਇਆ ਹੋਊਗਾ, ਉਹਦੇ ਤਾਰਾਂ ਨੂੰ ਹੱਥ ਨਹੀਂ ਲਾ ਲਿਆ, ਕਰੰਟ ਲਾ ਕੇ ਨਹੀਂ ਮਰ ਗਿਆ। ਤਾਂ ਇਹ ਜਿਹੜੀ ਸਾਜ਼ਿਸ਼ ਆ, ਇਹਦੀ ਪੂਰੀ ਤਰ੍ਹਾਂ ਦੇ ਉੱਤੇ ਜਾਂਚ ਹੋਣੀ ਚਾਹੀਦੀ ਆ। ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦੀ ਜਾਂਚ ਜਿਹੜੀ ਲੋਕਾਂ ਨੂੰ ਅੱਜ ਪੰਜਾਬ ਬੰਦ ਕੀਤਾ ਤਾਂ ਇਹ ਮੰਗ ਉਠਾਉਣੀ ਚਾਹੀਦੀ ਸੀਗੀ ਵੀ ਇਹਦੀ ਜਾਂਚ ਕਰਕੇ ਇਹਦੇ ਪਿੱਛੇ ਕਾਰਨ ਕੀ ਨੇ, ਇਹਦੇ ਇਹ ਸਾਜ਼ਿਸ਼ ਦੇ ਪਿੱਛੇ ਕਿਹੜੀਆਂ ਏਜੰਸੀਆਂ ਨੇ ਜਾਂ ਕਿਹੜੀਆਂ ਸਰਕਾਰਾਂ ਨੇ ਜਾਂ ਕਿਹਦਾ ਹੱਥ ਹੈ, ਉਹ ਸਾਰੀ ਗੱਲ ਬਾਹਰ ਨਿਕਲ ਕੇ ਆਉਣੀ ਚਾਹੀਦੀ ਸੀ। ਹੁਣ ਆਪਾਂ ਪਿੱਛੇ ਜਿਹੇ ਹਰਿਆਣੇ ਦੇ ਵਿੱਚ ਵੋਟਾਂ ਹੋ ਕੇ ਹਟੀਆਂ ਨੇ, ਉਹਨਾਂ ਵੋਟਾਂ ਦੇ ਵਿੱਚ ਬੀਜੇਪੀ ਨੇ ਇੱਕ ਕੰਮ ਕੀਤਾ, ਐਸਸੀ ਬਨਾਮ ਜਾਟ ਕਰਤਾ, ਜਾਟਾਂ ਤੇ ਐਸਸੀਆਂ 'ਚ ਵਖਰੇਵਾਂ ਖੜ੍ਹਾ ਕਰਤਾ ਤੇ ਉੱਥੇ ਵੋਟਾਂ ਲੈ ਕੇ ਸਰਕਾਰ ਬਣਾ ਗਈ। ਉਹ ਲੰਮੇ ਸਮੇਂ ਤੋਂ ਪੰਜਾਬ ਦੇ ਵਿੱਚ ਵੀ ਧਰਮ ਦੇ ਨਾਂ ਦੇ ਉੱਤੇ ਹਿੰਦੂ ਸਿੱਖ ਦਾ ਮਸਲਾ ਖੜ੍ਹਾ ਕਰਕੇ ਜਾਂ ਇੱਥੇ ਕਿਸਾਨਾਂ ਮਜ਼ਦੂਰਾਂ ਦੇ ਵਿੱਚ ਆਪਸੀ ਪਾੜ ਪਾ ਕੇ ਜਾਂ ਜਨਰਲ ਐਸਸੀ ਦੇ ਵਿੱਚ ਪਾੜ ਪਾ ਕੇ ਲਗਾਤਾਰ ਉਹ ਕੋਸ਼ਿਸ਼ ਕਰ ਰਿਹਾ ਵੀ ਕਿਸੇ ਵੀ ਤਰੀਕੇ ਦੇ ਨਾਲ ਇਹਨਾਂ ਦੇ ਵਿੱਚ ਦਫਾੜ ਪਾ ਕੇ ਇਹਨਾਂ ਦੇ ਉੱਤੇ ਰਾਜ ਕੀਤਾ ਜਾਵੇ, ਜਿਹੜੀ ਸਾਨੂੰ ਅੱਜ ਸਮਝਣ ਦੀ ਲੋੜ ਆ।